ਗਾਇਸ, ਕਈ ਲੋਕ ਮੈਨੂੰ ਪੁੱਛਦੇ ਨੇ ਕਿ ਤੁਹਾਡਾ ਐਡਰੈਸ ਕੀ ਹੈ, ਤੇ ਨਾ ਅੱਜ ਮੈਂ ਆਪਣਾ ਐਡਰੈਸ ਦੱਸਾਂਗੀ। ਵੀਡੀਓ ਦੇ ਵਿੱਚ ਵੀ ਦੱਸ ਸਕਦੀ ਹਾਂ ਤੇ ਲਾਸਟ ਤੇ ਵੀ ਦੱਸਾਂਗੀ। ਪਲੀਜ਼ ਵੀਡੀਓ ਪੂਰੀ ਦੇਖਿਓ ਤੁਸੀਂ, ਤਾਂ ਹੀ ਤੁਹਾਨੂੰ ਪਤਾ ਲੱਗੂਗਾ ਮੇਰਾ ਐਡਰੈਸ ਕੀ, ਕਿਉਂਕਿ ਕਈ ਲੋਕੀ ਮੈਨੂੰ ਪੁੱਛਦੇ, ਕਈ ਆਂਟੀਆਂ ਵੀ ਪੁੱਛਦੇ ਆ, ਕਈ ਦੀਦੀ ਹੋਣੀ ਵੀ ਪੁੱਛਦੇ ਆ, ਕਈ ਲੋਕੀ ਪੁੱਛਦੇ ਆ। ਮੈਂ ਤੁਹਾਨੂੰ ਅੱਜ ਆਪਣਾ ਐਡਰੈਸ ਦੱਸੂੰਗੀ, ਇਸ ਲਈ ਪਲੀਜ਼ ਵੀਡੀਓ ਪੂਰੀ ਦੇਖਿਓ, ਸਕਿਪ ਨਾ ਕਰਿਓ। हेलो गाइस, गुड मॉर्निंग आप सबको। ਔਰ ਤੁਸੀਂ ਸਾਰੇ ਕੈਸੇ ਹੋ? ਆਹ ਦੇਖੋ ਸਾਡੇ ਸਵੇਰੇ ਸਵੇਰੇ ਦਾ ਵਿਊ। ਅੱਜ ਵੀ ਅਸੀਂ ਚਾਹ ਹੀ ਪੀਣ ਲੱਗੇ ਹਾਂ ਸਵੇਰੇ ਸਵੇਰੇ। ਚਾਹ ਪੀ ਕੇ, ਆਹ ਦੇਖੋ ਟਿੰਡੇ ਦੀ ਸਬਜ਼ੀ ਬਣਾਈ ਆ। ਟਿੰਡੇ, ਟਿੰਡੇ, ਟਿੰਡੇ ਦੀ ਸਬਜ਼ੀ ਬਣਾਈ ਆ। ਆਹ ਚਾਹ ਦਾ ਪਤੀਲਾ, ਹੁਣੇ ਆਟਾ ਗੁੰਨ ਕੇ ਰੱਖਿਆ ਸੀ। ਆਹ ਦੇਖੋ, ਆਟਾ ਗੁੰਨ ਕੇ ਰੱਖਿਆ। ਆਹ ਦੇਖੋ, ਭੁੱਖੜ ਇੱਥੇ ਬੈਠੇ ਹੋਏ ਆ ਮੇਰੇ ਘਰ ਵਾਲੇ। ਆਹ ਦੇਖੋ, ਆਹ ਦੇਖੋ, ਚਾਹ ਪੀ ਜਾਂਦੇ ਸਵੇਰੇ ਸਵੇਰੇ। ਮੈਂ ਕਿਹਾ ਮੈਂ ਵੀ ਫਿਰ ਨਾਲ ਚਾਹ ਪੀ ਲੈਂਦੀ ਹਾਂ, ਫਿਰ ਮੈਂ ਰੋਟੀ ਵੀ ਬਣਾਉਣੀ ਆ, ਰੋਟੀ ਬਣਾ ਕੇ ਇਹਨਾਂ ਨੂੰ ਕੰਮ ਤੇ ਵੀ ਭੇਜਣਾ। ਔਰ ਤੁਸੀਂ ਸਾਰੇ ਠੀਕ ਹੋ? ਗਾਇਸ, ਮੈਂ ਨਾ ਚਾਹ ਪੀ ਕੇ ਆ ਦੇਖੋ ਰੋਟੀ ਬਣਾਉਣ ਲੱਗੀ ਆ ਇਹਨਾਂ ਦੀ। ਰੋਟੀ ਬਣਾ ਕੇ ਇਹਨਾਂ ਨੂੰ ਫਿਰ ਖਵਾਉਂਗੀ, ਖਵਾ ਕੇ ਫਿਰ ਕੰਮ ਤੇ ਭੇਜਾਂਗੀ। ਮੈਂ ਕਿਹਾ ਚਾਹ ਪੀ ਕੇ ਫਿਰ ਰੋਟੀ ਬਣਾਈਏ। ਕੀ ਕਰੀਏ, ਕੁੜੀਆਂ ਦੀ ਜ਼ਿੰਦਗੀ ਇਹੀ ਆ। ਸੁਬਹ ਉੱਠੋ, ਰੋਜ਼ ਸੁਬਹ ਉੱਠੋ, ਰੋਟੀ ਬਣਾਓ, ਰੋਜ਼ ਸੁਬਹ ਉੱਠੋ, ਰੋਟੀ ਬਣਾਓ। ਸਾਡੀ ਜ਼ਿੰਦਗੀ ਕੁਛ ਨਹੀਂ ਹੈ। ਅੱਜ ਨਾ ਮੈਂ ਆਪਣੇ ਫੇਸ ਤੇ ਨਿੰਬੂ ਲਾ ਰਹੀ ਸੀ ਤੇ ਮੇਰੇ ਫੇਸ ਤੇ ਨਾ ਐਕਚੁਅਲੀ ਪਿੰਪਲ ਵਗੈਰਾ ਬਹੁਤ ਜ਼ਿਆਦਾ ਹੋ ਗਏ, ਦਾਗ ਦੂਗ ਹੋ ਗਏ, ਟੈਨਿੰਗ ਵੀ ਬਹੁਤ ਹੋ ਗਈ ਮੇਰੇ ਫੇਸ ਤੇ। ਜਦੋਂ ਮੈਂ ਬਿਮਾਰ ਹੋ ਗਈ ਸੀ ਨਾ, ਇਸ ਕਰਕੇ ਟੈਨਿੰਗ ਟੂਨਿੰਗ ਬਹੁਤ ਹੋ ਗਈ, ਤਾਂ ਮੈਂ ਨਿੰਬੂ ਲਾ ਰਹੀ ਹਾਂ। ਨਿੰਬੂ ਲਾਣਾ ਵਧੀਆ ਹੁੰਦਾ ਫੇਸ ਤੇ। ਤੇ ਨਾਲ ਨਾਟਕ ਦੇਖਦੀ ਸੀ ਮੈਂ, ਉਹ ਕਸਮ ਤੇਰੇ ਪਿਆਰ ਦੀ। ਨਾਟਕ ਦੇਖ ਕੇ ਬਸ ਨਿੰਬੂ ਲਾ ਰਹੀ ਸੀ। ਮੈਂ ਕਿਹਾ ਥੋੜਾ ਮੈਂ ਵੀ ਚਿੱਟਾ ਹੋ ਜਾਵਾਂ। ਮੈਂ ਨਾ ਨਾਲ ਦਿਆਂ ਦੇ ਘਰੇ ਆਈ ਸੀ ਉਹਨਾਂ ਦੀ LCD ਦੇਖਣ। LCD ਦੇਖਦੀ ਪਈ, ਟੀਵੀ ਮਤਲਬ ਕਿ ਨਾਟਕ ਦੇਖਦੀ ਪਈ ਆ। ਸਾਡੇ ਕੋਲ ਤਾਂ LCD ਹੈ ਨਹੀਂ, ਤਾਂ ਹੀ ਮੈਂ ਨਾਲ ਦੇ ਦੇ ਘਰੇ ਆਈ ਸੀ। ਨਾਲ ਟੀਵੀ ਦੇਖਦੀ ਪਈ, ਨਾਲ ਉੱਥੇ ਬੈਠੀ ਹੋਈ ਸੀ। ਫਿਰ ਮੈਂ ਕਿਹਾ ਨਿੰਬੂ ਰਗੜ ਲਾ ਮੂੰਹ ਤੇ। ਤੇ ਨਾ ਸਾਡੇ ਤੋਂ LCD ਆਣੀ ਕਿੱਥੇ, ਕਿਰਾਇਆ ਬਿੱਲ ਹੀ ਨਹੀਂ ਮਾਣ ਹੈ ਸਾਡੇ ਤਾਂ। ਇੰਨਾ ਕਿਰਾਇਆ, ਇੰਨੇ ਬਿੱਲ, ਸਭ ਕੁਛ ਇੰਨਾ ਕੁਛ ਹੈ। ਤਾਂ ਹੀ ਫਿਰ ਮੈਂ ਨਾਲ ਦਿਆਂ ਦੇ ਘਰੇ ਆਈ ਸੀ ਦੇਖਣ। ਸਾਡੇ ਤਾਂ ਫਰਾਟਾ ਪੱਖਾ ਵੀ ਨਹੀਂ, ਉਹਨਾਂ ਦੇ ਦੇਖੋ ਨਵਾਂ ਪੱਖਾ ਲਿੱਤਾ ਉਹਨਾਂ ਨੇ ਚਿੱਟਾ ਕਲਰ ਦਾ। ਸਾਡੇ ਕੋਲ ਪੱਖਾ ਹੈ ਹੀ ਨਹੀਂ। ਸਾਡੇ ਕੋਲ ਦੇਖਿਆ ਉਹ ਬਰਾਊਨ ਜਿਹਾ ਪੱਖਾ ਟੁੱਟਿਆ ਜਿਹਾ, ਸਾਡੇ ਕੋਲ ਪੱਖਾ ਨਹੀਂ ਹੈਗਾ। ਤਾਂ ਹੀ ਤਾਂ ਅਸੀਂ ਨਾਲ ਦੇ ਦੇ ਘਰੇ ਆ ਬਹਿ ਕੇ ਨਾ LCD ਦੇਖਦੀ ਪਈ ਹਾਂ ਮੈਂ ਅੱਜ। ਬਸ। ਗਾਇਸ, ਸ਼ਾਮ ਦੇ 6 ਵਜ ਚੁੱਕੇ ਨੇ। ਮੈਂ ਨਾ ਤੜਕੇ ਲਈ ਦੇਖੋ ਆਲੂ, ਪਿਆਜ਼, ਟਮਾਟਰ ਕੱਟ ਰਹੀ ਹਾਂ ਤੇ ਦਾਲ ਨੂੰ ਤੜਕਾ ਲਾਣਾ ਹੁਣ। ਅੱਜ ਫਿਰ ਦਾਲ ਬਣੀ ਹੈ ਸਾਡੇ ਘਰ। ਸਬਜ਼ੀ ਇੰਨੀ ਮਹਿੰਗੀ ਹੋ ਗਈ ਹੈ ਨਾ, ਸਬਜ਼ੀ ਬਹੁਤ ਮਹਿੰਗੀ ਹੈ, ਤਾਂ ਅਸੀਂ ਦਾਲ ਬਣਾਉਂਦੇ ਹਾਂ ਰੋਜ਼। ਤੇ ਦਾਲ ਹੀ ਖਾਵਾਂਗੇ। ਇੱਕ ਦਿਨ ਸਬਜ਼ੀ ਬਣਾ ਲੈਂਦੇ, ਦੋ ਦਿਨ ਦਾਲ ਬਣਾ ਲੈਂਦੇ ਆ। ਫਿਰ ਅੱਜ ਦਾਲ ਨੂੰ ਤੜਕਾ ਲੱਗ ਰਿਹਾ। ਅੱਜ ਆਪਾਂ ਬਣਾਈ ਅਰਹਰ ਦੀ ਦਾਲ। ਅਰਹਰ ਦੀ ਦਾਲ ਦਾ ਤੜਕਾ ਲਾਣਾ ਵਾ। ਡੈਡੀ ਆ ਚੁੱਕੇ ਨੇ, ਡੈਡੀ ਨੂੰ ਚਾਹ ਚੂਹ ਬਣਾ ਕੇ ਦਿੱਤੀ ਆ, ਫਿਰ ਚਾਹ ਅਸੀਂ ਵੀ ਪੀਤੀ ਆ। ਤੇ ਨਾਲ ਦਾਲ ਵੀ ਧਰੀ ਸੀ, ਦਾਲ ਨੂੰ ਦੋ ਤਿੰਨ ਸੀਟੀਆਂ ਲੱਗ ਗਈਆਂ, ਹੁਣ ਤੜਕਾ ਲਾਣਾ ਵਾ ਬਸ। ਤੜਕਾ ਲਾ ਕੇ ਫਿਰ ਦੇਖਦੇ ਆ ਕੀ ਬਣਾਉਂਦੇ ਆ। ਅੱਜ ਆ ਦੇਖੋ, ਦਾਲ ਵਾਲਾ ਕੁੱਕਰ ਪਿਆ, ਆ ਚੌਲ ਰੱਖੇ ਨੇ। ਚੌਲ ਤੇ ਦਾਲ ਚੌਲ ਹੀ ਖਾਵਾਂਗੇ ਅੱਜ। ਤੇ ਪਲੀਜ਼ ਸਾਡੀ ਵੀਡੀਓ ਨੂੰ ਜਿੰਨਾ ਹੋ ਸਕੇ ਉਨਾ ਜ਼ਿਆਦਾ ਤੋਂ ਜ਼ਿਆਦਾ ਲਾਈਕ, ਕਮੈਂਟ, ਸ਼ੇਅਰ ਜਿੰਨਾ ਤੋਂ ਜਿੰਨਾ ਹੋ ਸਕੇ ਜ਼ਿਆਦਾ ਕਰੋ ਪਲੀਜ਼। ਜਿੰਨਾ ਤੁਸੀਂ ਜ਼ਿਆਦਾ ਕਰੋ, ਉਨੇ ਸਾਡੇ ਉੱਪਰ ਜਿਹੜੀ ਮੁਸੀਬਤ ਹੈ ਉਹ ਕਮ ਹੋਊਗੀ। ਜਿੰਨਾ ਤੁਸੀਂ ਸਪੋਰਟ ਕਰੋਗੇ, ਅੱਗੇ ਵੀਡੀਓ ਸ਼ੇਅਰ ਕਰੋਗੇ, ਲੋਕਾਂ ਨੂੰ ਕਹੋਗੇ ਇਹਨਾਂ ਨੂੰ ਸਬਸਕ੍ਰਾਈਬ ਕਰੋ ਜਾਂ ਕੁਛ ਵੀ, ਤੇ ਜਿੰਨਾ ਤੁਸੀਂ ਸਾਨੂੰ ਸਪੋਰਟ ਕਰੋਗੇ ਉਨੇ ਸਾਡੇ ਲਈ ਵਧੀਆ ਹੈ। ਸਾਡੇ ਮਤਲਬ ਕਿ ਥੋੜ੍ਹੀ ਪ੍ਰੋਬਲਮ ਠੀਕ ਹੋ ਜਾਊਗੀ। ਸਾਡੇ ਘਰ 'ਚ ਬਹੁਤ ਪ੍ਰੋਬਲਮ ਨੇ ਤੇ ਤੁਸੀਂ ਸਪੋਰਟ ਕਰੋਗੇ ਤਾਂ ਹੀ ਸਾਡੀ ਪ੍ਰੋਬਲਮ ਠੀਕ ਹੋਊਗੀ ਪਲੀਜ਼। ਔਰ ਇੱਦਾਂ ਹੀ ਕਰਦੇ ਰਹੋ ਸ਼ੇਅਰ, ਕਮੈਂਟ। ਔਰ ਪਲੀਜ਼ ਇੱਕ ਗੱਲ ਹੋਰ ਕਹਾਂ ਤੁਹਾਨੂੰ ਸਾਰਿਆਂ ਨੂੰ ਕਿ ਮੇਰੀ ਵੀਡੀਓ ਪਲੀਜ਼ ਪੂਰੀ ਦੇਖਿਆ ਕਰੋ। ਤੁਸੀਂ 1 ਮਿੰਟ ਦੇਖਦੇ ਹੋ, 1.5 ਮਿੰਟ ਦੇਖਦੇ ਹੋ, ਪੂਰੀ ਵੀਡੀਓਜ਼ ਨਹੀਂ ਦੇਖਦੇ। ਪਲੀਜ਼ ਪੂਰੀ ਵੀਡੀਓ ਦੇਖਿਆ ਕਰੋ, ਤਾਂ ਹੀ ਅੱਗੇ ਲੋਕ ਸਾਨੂੰ ਸਪੋਰਟ ਕਰਨਗੇ, ਤੁਸੀਂ ਸਪੋਰਟ ਕਰੋਗੇ। ਔਰ ਜਿੰਨਾ ਜ਼ਿਆਦਾ ਤੁਸੀਂ ਸਪੋਰਟ ਕਰੋ ਤਾਂ ਹੀ ਸਾਡਾ ਕੁਛ ਬਣੂਗਾ, ਨਹੀਂ ਤਾਂ ਇੱਦਾਂ ਬਣਿਆ ਤੁਸੀਂ ਅੱਧੀ ਵੀਡੀਓ ਵਿੱਚ ਛੱਡ ਦਿੰਦੇ ਹੋ।
ਕਿਰਾਇਆ ਆ ਗਿਆ, ਬਿੱਲ ਆ ਗਿਆ।
ਹਾਂ।
ਹਜੇ ਬਿੱਲ ਆਇਆ ਪਿਆ ਤੇ ਪੈਸੇ ਦੇਣੇ ਆ।
ਕਿਰਾਇਆ ਬਿੱਲ ਆ ਗਿਆ ਸੱਚ, ਪੈਸੇ ਦੇਣੇ ਹੋਏ, ਪੈਸੇ।
ਬਿੱਲ ਆਇਆ ਪਿਆ ਫਿਰ ਹੁਣ, ਪਰ ਇਹ ਹੈ ਕਿ ਹਜੇ ਤਨਖਾਹ
ਤੁਹਾਨੂੰ ਮੈਂ ਦੱਸਿਆ ਸੀ ਪਿਛਲੀ ਵੀਡੀਓ 'ਚ ਮੇਰੇ ਘਰ ਵਾਲਾ 500 ਰੁਪਏ ਤਨਖਾਹ ਲੈ ਕੇ ਆਇਆ। ਹੁਣ ਤੁਸੀਂ ਦੱਸੋ 500 'ਚ ਕਿਹੜਾ ਬਿੱਲ ਜਾਂਦਾ, ਕਿਹੜੇ ਮਤਲਬ ਕਿ ਕਿਰਾਇਆ ਜਾਂਦਾ, ਤੁਹਾਨੂੰ ਆਪ ਨੂੰ ਸਮਝ ਹੈ।
ਕਿਉਂਕਿ ਪਿਛਲੇ ਮਹੀਨੇ ਦਿਨ ਹੀ 9 ਲੱਗੇ ਸੀ ਮੇਰੇ, 9 ਦਿਨ ਲੱਗੇ ਸੀਗੇ। 9 ਦਿਨਾਂ ਦੇ ਪੈਸੇ ਸਿਰਫ 4200 ਰੁਪਏ ਮਿਲੇ ਸੀ, 3000 ਐਡਵਾਂਸ ਸੀਗਾ, 1200 ਰੁਪਏ ਵੈਸੇ ਸੀ, 500 ਰੁਪਏ ਕਿਸੇ ਨੂੰ ਦੇਣਾ ਸੀ, 700 ਦੇ ਵਿੱਚੋਂ 200 ਮੈਂ ਰੱਖ ਲਿਆ, 500 ਮੈਂ ਇਹਨੂੰ ਦੇਤਾ ਸੀ।
ਹਾਂ, ਉਹ 500 'ਚ ਤੁਹਾਨੂੰ ਪਤਾ ਗਲੀ ਨਿਕਲਦੇ ਹੀ ਸਾਰੇ ਖਤਮ ਹੋ ਜਾਂਦੇ, 500 ਰੁਪਏ ਕੁਛ ਮਾਇਨੇ ਨਹੀਂ ਰੱਖਦੇ ਅੱਜ ਦੀ ਡੇਟ 'ਚ।
ਤੇ ਪਾਪਾ ਦਾ ਪਤਾ ਹੀ ਕਿ ਪਾਪਾ ਰਿਕਸ਼ਾ ਚਲਾਉਂਦੇ ਨੇ, ਤੁਹਾਨੂੰ ਪਤਾ ਕਿ ਉਹਨਾਂ ਦਾ ਕੰਮ ਇਦਾਂ ਹੀ ਹੈ ਕਿ ਇਹ ਨਹੀਂ ਹੈਗਾ ਕਿ ਅੱਜ ਕੰਮ ਹੋ ਗਿਆ ਉਹਨਾਂ ਦਾ। ਕਈ ਵਾਰ ਤਾਂ ਇਹ ਹੁੰਦਾ ਕਿ ਰੋਜ਼ ਦੇ 30-30 ਰੁਪਏ, 20-20 ਰੁਪਏ ਐਂ ਆਉਂਦੇ ਘਰੇ।
ਕਈ ਵਾਰੀ 30 ਰੁਪਏ, ਕਈ ਵਾਰੀ 20 ਰੁਪਏ, ਕਈ ਵਾਰੀ ਤਾਂ ਕੰਮ ਹੀ ਨਹੀਂ ਹੁੰਦਾ, ਕਈ ਵਾਰੀ ਖਾਲੀ ਉਹ ਹੱਥ ਆਉਂਦੇ ਨੇ।
ਪਰ ਉਹ ਸਾਨੂੰ ਪਤਾ ਕਿ ਅਸੀਂ ਟਾਈਮ ਕਿਵੇਂ ਕੱਢਦੇ ਹਾਂ।
ਹਾਂ, ਸਾਨੂੰ ਪਤਾ ਅਸੀਂ ਟਾਈਮ ਕਿਵੇਂ ਕੱਢਦੇ ਆ ਕੁਛ ਵੀ। ਤੇ ਪਲੀਜ਼ ਸਾਡੀ ਵੀਡੀਓ
ਤੇ ਇੱਕ ਦੂਸਰੀ ਗੱਲ ਹੋਰ ਕਿ ਰੋਜ਼ ਰੋਜ਼ ਕਿਸੇ ਤੋਂ ਫੋਨ ਮੰਗਣਾ ਚੰਗਾ ਨਹੀਂ ਹੁੰਦਾ। ਹੁਣ ਹਾਲਾਂਕਿ ਵੀਡੀਓ ਇਹ ਬਣਾਉਂਦੀ ਹੈ, ਜੋ ਵੀ ਕੁਛ ਹੈ, ਪਰ ਰੋਜ਼ ਕਿਸੇ ਤੋਂ ਫੋਨ ਲੈਣਾ ਨਹੀਂ ਚੰਗਾ ਲੱਗਦਾ।
ਸ਼ਰਮ ਆਉਂਦੀ ਹੈ ਥੋੜ੍ਹੀ ਬਹੁਤ।
ਅਗਲਾ ਵੀ ਕੀ ਕਹੂਗਾ ਕਿ ਰੋਜ਼ ਸਾਡਾ ਫੋਨ ਮੰਗ ਕੇ ਲੈ ਜਾਂਦੇ ਨੇ, ਇਹ ਕਰ ਦਿੰਦੇ, ਉਹ ਕਰ ਦਿੰਦੇ, 100 ਗੱਲਾਂ ਕਰਦੇ ਨੇ, ਮੱਥੇ ਤਿਉੜੀਆਂ ਪਾਉਂਦੇ ਨੇ। ਪਰ ਇਹ ਹੈ ਕਿ ਕੀ ਕਰੀਏ, ਮਜਬੂਰ ਹਾਂ, ਕਿਉਂਕਿ ਗੱਲ ਇਹ ਹੈ ਕਿ ਬਸ ਇੰਨਾ ਕੁ ਹੋ ਜਾਵੇ ਨਾ ਕਿ ਚੱਲ ਅਸੀਂ ਇੱਕ ਫੋਨ ਲੈ ਲਈਏ, ਕਿ ਚੱਲ ਸਾਨੂੰ ਇੰਨਾ ਕੁ ਸਹਾਰਾ ਹੋ ਜਾਏ ਕਿ ਚੱਲ ਇਹਦੀ ਵੀਡੀਓਜ਼ ਬਣਦੀ ਰਹੇ, ਸਭ ਕੁਝ ਹੋ ਜਾਵੇ।
ਸਾਨੂੰ ਥੋੜ੍ਹੀ ਜਿਹੀ ਸਪੋਰਟ ਕਰੋਗੇ ਤਾਂ ਫੋਨ ਵੀ ਅਸੀਂ ਆਪਣਾ ਲੈ ਲਾਂਗੇ, ਫੋਨ ਕੀ ਘਰ ਵੀ ਲੈ ਲਾਂਗੇ ਜੇ ਤੁਸੀਂ ਸਪੋਰਟ ਕਰੋਗੇ। ਤੁਸੀਂ ਸਪੋਰਟ ਕਰੋਗੇ ਤਾਂ ਹੀ। ਤੇ ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ ਔਰ ਜਿੰਨਾ ਤੁਸੀਂ ਸਪੋਰਟ ਕਰੋ ਉਸ ਤੋਂ ਜ਼ਿਆਦਾ ਸਪੋਰਟ ਕਰਿਓ। ਓਕੇ ਬਾਏ, ਅੱਜ ਦੀ ਵੀਡੀਓ ਇੱਥੇ ਹੀ ਖਤਮ।